YouTube channel 'ਤੇ ਜੁੜੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਨਵੰਬਰ ਮਹੀਨੇ ਵਿੱਚ ਰੁੱਖਾਂ, ਫੁੱਲ ਬੂਟਿਆਂ ਦੀ ਸਾਂਭ ਸੰਭਾਲ ਲਈ ਕਿਹੜੇ ਜ਼ਰੂਰੀ ਕੰਮ ਨੇ ਜਿਹੜੇ ਸਾਨੂੰ ਕਰਨੇ ਚਾਹੀਦੇ ਹਨ, ਅਤੇ ਕੁਝ ਕੰਮ ਅਜਿਹੇ ਹਨ ਜਿਨ੍ਹਾਂ ਨੂੰ ਜੇ ਆਪਾਂ ਸਮੇਂ ਸਿਰ ਕਰ ਦਈਏ ਤਾਂ ਠੀਕ ਹੈ, ਨਹੀਂ ਬਾਅਦ ਵਿੱਚ ਤਾਂ ਫਿਰ ਉਹੀ ਗੱਲ ਹੁੰਦੀ ਹੈ ਵੀ ਸੱਪ ਲੰਘੇ ਤੋਂ ਬਾਅਦ ਲਕੀਰ ਕੁੱਟਣ ਦਾ ਕੋਈ ਫਾਇਦਾ ਨਹੀਂ ਹੁੰਦਾ। ਸਭ ਤੋਂ ਪਹਿਲਾ ਕੰਮ ਹੈ, ਠੰਡ ਦਾ ਮੌਸਮ ਸ਼ੁਰੂ ਹੋ ਚੁੱਕਿਆ ਅਤੇ ਪਿਛਲੇ ਸਾਲ ਆਪਣੇ ਬਹੁਤ ਸਾਰੇ ਵੱਡੇ ਵੱਡੇ ਰੁੱਖਾਂ ਦਾ ਠੰਡ ਨੇ ਬਹੁਤ ਨੁਕਸਾਨ ਕੀਤਾ। ਇਸ ਲਈ ਇਸ ਵਾਰ ਕੋਸ਼ਿਸ਼ ਕਰਿਓ ਕਿ ਜਿੰਨੇ ਵੀ ਨਿੰਮ ਦੇ ਰੁੱਖ ਨੇ ਨਵੇਂ ਲਗਾਏ ਹੋਏ ਹਨ, ਉਹਨਾਂ ਸਾਰਿਆਂ ਨੂੰ ਸਰਕੰਡੇ ਨਾਲ ਜ਼ਰੂਰ ਢੱਕ ਦਿਓ। ਵੈਸੇ ਤਾਂ ਜਿੰਨੇ ਵੀ ਨਵੇਂ ਰੁੱਖ ਲਗਾਏ ਹਨ ਸਾਰਿਆਂ ਨੂੰ ਕੋਸ਼ਿਸ਼ ਕਰੋ ਵੀ ਢੱਕੇ ਜਾਣ, ਕਿਉਂਕਿ ਨਿੰਮ ਠੰਡ ਨੂੰ ਘੱਟ ਸਹਿਣ ਕਰਦਾ ਹੈ ਅਤੇ ਪਿਛਲੇ ਸਾਲ ਵੀ ਬਹੁਤ ਜ਼ਿਆਦਾ ਰੁੱਖਾਂ ਦਾ ਨੁਕਸਾਨ ਹੋਇਆ। ਵੱਡਿਆਂ ਦਾ ਆਪਾਂ ਇੰਨਾ ਬਚਾਅ ਨਹੀਂ ਕਰ ਸਕਦੇ, ਫਿਰ ਵੀ ਉਹਨਾਂ ਨੂੰ ਪਾਣੀ ਦੇ ਕੇ ਉਹਨਾਂ ਨੂੰ ਆਪਾਂ ਠੰਡ ਤੋਂ ਬਚਾ ਸਕਦੇ ਹਾਂ। ਅਤੇ ਛੋਟੇ ਰੁੱਖਾਂ ਨੂੰ ਜ਼ਰੂਰ ਕੋਸ਼ਿਸ਼ ਕਰਿਓ ਵੀ ਸਰਕੰਡੇ ਨਾਲ ਢੱਕ ਦਿੱਤੇ ਜਾਣ। ਇਸ ਮਹੀਨੇ ਦੇ ਲਾਸਟ ਤੱਕ ਇਹ ਕੰਮ ਹੋ ਜੇ ਤਾਂ ਬਹੁਤ ਵਧੀਆ, ਕਿਉਂਕਿ ਤੁਸੀਂ ਦੇਖੋਗੇ ਕਿ ਧੁੰਦ ਧੂੰਏਂ ਨਾਲ ਰਲ ਕੇ ਸਮੋ ਸੰਘਣੀ ਹੋ ਚੁੱਕੀ ਹੈ ਤਾਂ ਧੁੱਪ ਨਿਕਲਣੀ ਬੰਦ ਹੋ ਚੁੱਕੀ ਹੈ। ਇਸ ਤੋਂ ਇਲਾਵਾ ਰੁੱਖਾਂ ਦੀ ਕਾਂਟ ਛਾਂਟ ਬਾਰੇ, ਹਰ ਤਰ੍ਹਾਂ ਦੇ ਰੁੱਖਾਂ ਦੀ ਕਾਂਟ ਛਾਂਟ ਜ਼ਰੂਰੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਛਾਂ ਵਾਸਤੇ ਜਾਂ ਸਜਾਵਟ ਵਾਸਤੇ ਜਿਹੜੇ ਆਪਾਂ ਪੌਦੇ ਲਾਉਂਦੇ ਹਾਂ। ਕੁਝ ਪੌਦੇ ਹੁੰਦੇ ਆ ਜਿਹੜੇ ਉਹ ਫੁਟਾਰਾ ਬਹੁਤ ਜ਼ਿਆਦਾ ਕਰਦੇ ਆ। ਛਾਂ ਵਾਸਤੇ ਜਾਂ ਸਜਾਵਟ ਵਾਸਤੇ ਜਿਹੜੇ ਵੀ ਅਸੀਂ ਰੁੱਖ ਲਾਏ ਆ, ਘਰੇ, ਖੇਤ, ਕਿਤੇ ਵੀ ਲਾਏ ਆ, ਇਹਨਾਂ ਦੀ ਕਾਂਟ ਛਾਂਟ ਸਮੇਂ ਸਿਰ ਕਰ ਦੇਣੀ ਚਾਹੀਦੀ ਹੈ ਅਤੇ ਵਾਰ-ਵਾਰ ਹਫ਼ਤੇ ਦਸ ਦਿਨਾਂ ਬਾਅਦ ਜੋ ਕੋਈ ਨਵੀਂ ਟਾਹਣੀ ਫੁੱਟ ਦਾ ਫੁਟਾਰਾ ਆਉਂਦਾ ਹੈ ਤਾਂ ਉਸ ਨੂੰ ਤੋੜ ਦੇਣਾ ਚਾਹੀਦਾ। ਸਭ ਤੋਂ ਪਹਿਲਾਂ ਇਸ ਦਾ ਫਾਇਦਾ ਇਹ ਹੋਵੇਗਾ ਕਿ ਪੌਦੇ ਦੀ ਜਿਹੜੀ ਖੁਰਾਕ ਹੈ ਉਹ ਇਹਨਾਂ ਬੇਲੋੜੀਆਂ ਟਾਹਣੀਆਂ ਨੇ ਖਿੱਚਣੀ ਹੈ, ਉਹੀ ਪੌਦੇ ਦੇ ਵਧਣ ਵਿੱਚ ਕੰਮ ਆਵੇਗੀ। ਅਤੇ ਦੂਸਰਾ, ਇਹਨੂੰ ਤੋੜਨਾ ਵੀ ਸੌਖਾ ਹੁੰਦਾ, ਕੱਚੀਆਂ ਟਾਹਣੀਆਂ ਨੂੰ ਬੜੀ ਆਸਾਨੀ ਨਾਲ ਇਹ ਹੱਥ ਨਾਲ ਹੀ ਟੁੱਟ ਜਾਂਦੀਆਂ। ਅਤੇ ਜਿੰਨੇ ਵੀ ਆਪਣੇ ਫੁੱਲਦਾਰ ਹੈ, ਸਜਾਵਟੀ ਰੁੱਖ ਹੈ, ਇਹਨਾਂ ਦੀ ਕਾਂਟ ਛਾਂਟ ਅਸੀਂ ਹਰ ਟਾਈਮ ਕਰਦੇ ਰਹਿਣਾ ਚਾਹੀਦਾ ਇਹਨਾਂ ਨੂੰ ਵਧੀਆ ਆਕਾਰ ਦੇਣ ਵਾਸਤੇ ਅਤੇ ਇਹਨਾਂ ਤੋਂ ਜ਼ਿਆਦਾ ਫੁੱਲ ਲੈਣ ਵਾਸਤੇ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜਿਹੜੇ ਰੁੱਖ ਅਸੀਂ ਬਾਲਣ ਵਾਲੀ ਲੱਕੜ ਵਾਸਤੇ ਲਗਾਉਣੇ ਆ, ਖੇਤਾਂ ਵਿੱਚ ਲਗਾਉਣੇ ਆ ਜਾਂ ਕਿਤੇ ਹੋਰ ਲਗਾਏ ਹਨ, ਉਹਨਾਂ ਦੀ ਵੀ ਪੂਰੀ ਚੰਗੀ ਤਰ੍ਹਾਂ ਕਾਂਟ ਛਾਂਟ ਕਰ ਦੇਣੀ ਚਾਹੀਦੀ ਹੈ। ਉਹਨਾਂ ਨੂੰ ਅਸੀਂ ਬਿਲਕੁਲ ਘੋਣ ਮੋਣ ਕਰ ਸਕਦੇ ਹਾਂ, ਕਿਉਂਕਿ ਉਹਨਾਂ ਉੱਪਰ ਜਿੰਨੀ ਵਧੀਆ ਕਾਂਟ ਛਾਂਟ ਹੋਵੇਗੀ ਉਨਾ ਜ਼ਿਆਦਾ ਅਗਲੇ ਸਾਲ ਬਾਲਣ ਤਿਆਰ ਹੋ ਜਾਵੇਗਾ ਅਤੇ ਉਹਨਾਂ 'ਚ ਵੱਧ ਫੁਟਾਰਾ ਆਵੇਗਾ। ਅਤੇ ਜਿਹੜੇ ਰੁੱਖ ਅਸੀਂ ਇਮਾਰਤੀ ਲੱਕੜ ਵਾਸਤੇ ਲਗਾਏ ਹਨ, ਉਹਨਾਂ ਦੀ ਕਾਂਟ ਛਾਂਟ ਘੱਟ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਉੱਪਰ ਵਜ਼ਨ ਜ਼ਰੂਰੀ ਹੈ। ਜੇਕਰ ਉਹਨਾਂ ਨੂੰ ਜ਼ਿਆਦਾ ਕਾਂਟ ਛਾਂਟ ਕਰਾਂਗੇ ਤਾਂ ਲੱਕੜ ਕਮਜ਼ੋਰ ਰਹੇਗੀ। ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ। ਨਵੇਂ ਪੌਦੇ ਲੱਗੇ ਆ ਜੋ ਕਈ ਵਾਰੀ ਸਿੱਧੇ ਵੱਧਦੇ ਆ ਅਤੇ ਪੌਦੇ 'ਚ ਵਿੰਗ ਵਲ ਜ਼ਿਆਦਾ ਪੈ ਜਾਂਦੇ ਆ। ਪੌਦਿਆਂ ਨੂੰ ਸਹਾਰਾ ਵੀ ਜ਼ਰੂਰੀ ਹੈ। ਇਸੇ ਸਹਾਰੇ ਨਾਲ ਹੀ ਆਪਾਂ ਇਹਨਾਂ ਨੂੰ ਸਰਕੰਡੇ ਨਾਲ ਢੱਕ ਵੀ ਸਕਦੇ ਹਾਂ। ਅਤੇ ਇਸ ਤੋਂ ਇਲਾਵਾ ਜਿੰਨੇ ਵੀ ਨਵੇਂ ਲਗਾਏ ਪੌਦੇ ਆ, ਇਹਨਾਂ ਨੂੰ ਪਾਣੀ ਦੀ ਵਰਤੋਂ ਵੀ ਹਿਸਾਬ ਸਿਰ ਨਾਲ ਹੀ ਕਰਨੀ ਚਾਹੀਦੀ ਹੈ, ਕਿਉਂਕਿ ਠੰਡ ਦੇ ਮੌਸਮ ਵਿੱਚ ਜ਼ਿਆਦਾ ਪਾਣੀ ਜੜ੍ਹ ਦੀਆਂ ਬਿਮਾਰੀਆਂ ਪੈਦਾ ਕਰ ਦਿੰਦਾ ਹੈ, ਜੜ੍ਹ 'ਚ ਫੰਗਸ ਹੋ ਜਾਂਦੀ ਹੈ, ਜਿਸ ਕਰਕੇ ਜਿਹੜੇ ਠੰਡ ਵਿੱਚ ਪੌਦੇ ਖਰਾਬ ਹੋ ਜਾਂਦੇ। ਸਮੇਂ-ਸਮੇਂ 'ਤੇ ਕੀੜੇ ਮਕੌੜਿਆਂ ਦੀ ਵੀ ਰੋਕਥਾਮ ਕਰ ਦੇਣੀ ਚਾਹੀਦੀ ਹੈ। ਇਹ ਸਮਾਂ ਜਿਹੜਾ ਹੁਣ ਪੌਦਿਆਂ ਦਾ ਆਰਾਮ ਦਾ ਸਮਾਂ ਹੈ। ਸਾਰੇ ਪੌਦੇ ਆਪਣਾ ਵਾਧਾ ਰੋਕ ਦਿੰਦੇ ਆ ਜਾਂ ਘੱਟ ਕਰ ਦਿੰਦੇ ਆ। ਫੁੱਲਾਂ ਵਾਲੇ ਪੌਦੇ ਆ ਜਾਂ ਮੌਸਮੀ ਪੌਦੇ ਆ, ਇਹੀ ਆਪਣਾ ਵਾਧਾ ਅਤੇ ਵਿਕਾਸ ਆ ਜਿਹੜਾ ਜਾਰੀ ਰੱਖਦੇ ਆ। ਇਸ ਲਈ ਨਵੇਂ ਪੌਦੇ ਲਗਾਉਣ ਤੋਂ ਹੁਣ ਗੁਰੇਜ਼ ਕਰਨਾ ਚਾਹੀਦਾ। ਜਿਹੜੇ ਵੱਡੇ ਰੁੱਖ ਲਗਾਉਣੇ ਆਪਾਂ, ਉਹਨਾਂ ਨੂੰ ਹੁਣ ਦੋ ਤਿੰਨ ਮਹੀਨੇ ਠਹਿਰ ਕੇ ਫਰਵਰੀ ਤੋਂ ਬਾਅਦ ਲਗਾਉਣਾ ਚਾਹੀਦਾ, ਕਿਉਂਕਿ ਠੰਡ ਵਿੱਚ ਉਹਨਾਂ ਦਾ ਵਾਧਾ ਤਾਂ ਵੈਸੇ ਹੀ ਰੁਕਿਆ ਹੋਵੇਗਾ। ਜੇਕਰ ਤੁਹਾਡੇ ਕੋਲੇ ਪੌਦੇ ਲਗਾਉਣ ਵਾਲੇ ਪਏ ਆ ਤਾਂ ਉਹਨਾਂ ਨੂੰ ਪੋਲੀਥੀਨ ਸ਼ੀਟ ਦੇ ਥੱਲੇ ਸਾਂਭ ਕੇ ਰੱਖੋ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਉਹ ਲਗਾਏ ਜਾ ਸਕਣ। ਇਸ ਤੋਂ ਇਲਾਵਾ ਮੌਸਮੀ ਫੁੱਲਾਂ ਦੀ ਪਨੀਰੀ ਲਾਉਣ ਲਈ ਬਹੁਤ ਵਧੀਆ ਸਮਾਂ, ਪਨੀਰੀ ਹੁਣ ਤਿਆਰ ਹੋ ਚੁੱਕੀ ਹੋਵੇਗੀ ਅਤੇ ਇਸ ਨੂੰ ਆਪਾਂ ਲਗਾ ਸਕਦੇ ਹਾਂ। ਜਿਵੇਂ ਗੇਂਦਾ, ਗੇਂਦੇ ਦੀਆਂ ਬਹੁਤ ਸਾਰੀਆਂ ਕਿਸਮਾਂ ਨੇ, ਗੁਲਖਹਿਰਾ, ਇਹ ਵੀ ਇਸ ਮਹੀਨੇ ਵਿੱਚ ਲਗਾ ਦੇਣੇ ਚਾਹੀਦੇ ਹਨ। ਸੋ ਦੋਸਤੋ, ਇਹ ਸੀ ਕੁਝ ਮੋਟੇ-ਮੋਟੇ ਕੰਮ ਜਿਹੜੇ ਆਪਾਂ ਨੂੰ ਇਸ ਮਹੀਨੇ ਵਿੱਚ ਜ਼ਰੂਰ ਕਰਨੇ ਚਾਹੀਦੇ ਆ। ਅਤੇ ਜਿਹੜਾ ਸਭ ਤੋਂ ਜ਼ਰੂਰੀ ਕੰਮ ਆ ਉਹ ਠੰਡ ਤੋਂ ਬਚਾਉਣ ਲਈ ਪੌਦਿਆਂ ਨੂੰ ਸਰਕੰਡਾ ਕਰਨਾ, ਸਰਕੰਡੇ ਨਾਲ ਢੱਕ ਕੇ ਰੱਖਣਾ। ਇਸ ਲਈ ਜ਼ਰੂਰ ਹੈ ਜਿਹੜਾ ਆਪਣਾ ਉੱਤਰ ਵਾਲਾ ਅਤੇ ਜਿਹੜੇ ਪਾਸੋਂ ਠੰਡੀ ਹਵਾ ਆਉਂਦੀ ਹੈ ਉਹ ਸਾਈਡ ਜ਼ਰੂਰ ਢੱਕ ਕੇ ਰੱਖੋ। ਅਤੇ ਦੱਖਣ ਵਾਲੀ ਸਾਈਡ ਹੈ ਜਿਹੜੀ ਥੋੜ੍ਹੀ ਮੋਟੀ ਧੁੱਪ ਲੱਗਦੀ ਰੱਖ ਸਕਦੇ ਹਾਂ, ਕਿਉਂਕਿ ਹੁਣ ਇੱਕ ਦੋ ਮਹੀਨੇ ਦਾ ਧੁੱਪ ਨਿਕਲਦੇ ਕੋਈ ਅਸਾਰ ਹੈ ਨਹੀਂ ਗੇ, ਤਾਂ ਜੋ ਆਪਣੇ ਜਿਹੜੇ ਪੌਦੇ ਆ ਪਿਛਲੇ ਸਾਲ ਵਾਂਗ ਨਾ ਨੁਕਸਾਨੇ ਜਾਣ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਅਜਿਹੀਆਂ ਜਾਣਕਾਰੀ ਭਰਪੂਰ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫੇਰ ਕੋਈ ਨਵੀਂ ਜਾਣਕਾਰੀ ਲੈ ਕੇ। ਧੰਨਵਾਦ ਜੀ।